ਜਦੋਂ ਵੀ ਡੈਂਟਿਸਟ ਕੋਲ ਜਾਣਾ ਹੁੰਦਾ ਹੈ, ਦੰਦਾਂ ਦਾ ਸਿਰਫ ਇੱਕ ਹੀ ਪ੍ਰੋਬਲਮ ਲੋਕਾਂ ਨੂੰ ਪਤਾ ਹੈ, ਕੈਵਿਟੀ, ਕਿ ਅਗਰ ਕੈਵਿਟੀ ਹੈਗੀ ਆਪਾਂ ਤਾਂ ਜਾਣਾ। ਹੋਰ ਕਿਹੜੇ ਤਰੀਕੇ ਦੀ ਪ੍ਰੋਬਲਮਸ ਜਿਹੜੀ ਫੇਸ ਕਰਨ ਹੁੰਦੀਆਂ?
ਮੈਮ ਦੇਖੋ, ਪਹਿਲੀ ਗੱਲ ਤਾਂ ਸਿਰਫ ਪ੍ਰੋਬਲਮ ਹੋਵੇ ਤਾਂ ਹੀ ਡੈਂਟਿਸਟ ਕੋਲ ਨਹੀਂ ਜਾਣਾ। ਇਹ ਇੱਕ ਬਹੁਤ ਵੱਡੀ ਇਸ਼ੂ ਹੈ ਕਿ ਆਪਾਂ ਡੈਂਟਿਸਟ ਕੋਲ ਜਾਂਦੇ ਹੀ ਉਦੋਂ ਹੈ ਜਦੋਂ ਪ੍ਰੋਬਲਮ ਹੁੰਦੀ ਹੈ ਜਾਂ ਪੇਸ਼ੈਂਟ ਨੂੰ ਪੇਨ ਹੁੰਦਾ ਹੈ।
ਕੈਵਿਟੀ, ਹਾਂਜੀ।
50 to 60% he cleaning brushing ਨਾਲ ਹੋ ਪਾਉਂਦੀ ਹੈ। ਸੋ ਇੰਟਰਡੈਂਟਲ ਜਿਹੜੇ ਆਪਣੇ ਕੈਵਿਟੀਜ਼ ਹੁੰਦੀ ਹੈ, ਜਿਹੜੇ ਅੱਜਕੱਲ੍ਹ ਬੱਚਿਆਂ ਦੇ ਵਿੱਚ ਔਰ ਹਰ ਬੰਦੇ ਦੇ ਵਿੱਚ ਇੰਟਰਡੈਂਟਲ ਕੈਵਿਟੀਜ਼ ਸ਼ੁਰੂ ਹੋ ਰਹੀਆਂ ਹੈ, ਉਹਦਾ ਇੱਕ ਸਭ ਤੋਂ ਵੱਡਾ ਰੀਜ਼ਨ ਹੈ ਕਿ ਆਪਾਂ ਕਲੀਨਿੰਗ ਦੇ ਵਿੱਚ ਫਲੋਸਿੰਗ ਨਹੀਂ ਕਰ ਪਾ ਰਹੇ। ਬੱਚਿਆਂ ਨੂੰ ਪੇਰੈਂਟਸ ਰਾਤ ਨੂੰ ਸੌਣ ਤੋਂ ਪਹਿਲਾਂ ਮਿਲਕ ਦਿੰਦੇ ਆ, ਸਪੈਸ਼ਲੀ ਸ਼ੂਗਰ ਪਾ ਕੇ ਮਿਲਕ ਦਿੰਦੇ ਆ।
ਜੀ।
ਬੱਚਿਆਂ ਨੂੰ ਰਾਤ ਨੂੰ ਦੁੱਧ ਦੇਣਾ ਹੈ ਤਾਂ ਸਭ ਤੋਂ ਵੱਡੀ ਗੱਲ ਉਹਨੂੰ ਸ਼ੂਗਰ ਤੋਂ ਬਿਨਾਂ ਦਿਓ।
ਜੀ।
ਫਿਰ ਵੀ ਅਗਰ ਹੁਣ ਤੁਸੀਂ ਅੱਜ ਸ਼ੂਗਰ ਦੇਣੀ ਸ਼ੁਰੂ ਕਰ ਚੁੱਕੇ ਹੋ ਤੇ ਬੱਚਾ ਨਹੀਂ ਲੈਂਦਾ, ਤੇ ਉਹਦਾ ਬਰੱਸ਼ ਜ਼ਰੂਰ ਕਰਵਾਓ ਰਾਤ ਨੂੰ।
ਜੀ।
ਇਹ ਵੀ ਕਈ ਪੇਰੈਂਟਸ ਕਹਿੰਦੇ ਕਿ ਬੱਚਾ ਤਾਂ ਦੁੱਧ ਪੀਂਦੇ ਪੀਂਦੇ ਸੌ ਗਿਆ। ਤਾਂ ਇੱਕ ਆਪਣੇ ਕੋਲ ਸਾਫ਼ ਮਲਮਲ ਦਾ ਕੱਪੜਾ ਪਤਲਾ ਜਿਹਾ ਰੱਖੋ, ਬੱਚੇ ਨੂੰ ਸੁੱਤੇ ਸੁੱਤੇ ਹੀ ਉਹਦੇ ਟੀਥ ਕਲੀਨ ਕਰ ਦਿਓ।
ਸਰ, ਤੁਹਾਡੇ ਹਿਸਾਬ ਦੇ ਨਾਲ ਬੈਸਟ ਵੇ ਕੀ ਆ ਬ੍ਰਸ਼ ਕਰਨ ਦਾ ਟੀਥ?
ਦੇਖੋ, ਬਰਸ਼ਿੰਗ ਦੇ ਲਈ ਸਭ ਤੋਂ ਬੈਸਟ ਤਰੀਕਾ ਹੈਗਾ ਕਿ ਆਪਾਂ ਸਭ ਤੋਂ ਪਹਿਲੀ ਗੱਲ ਤਾਂ ਬਰੱਸ਼ ਕਿਹੜਾ ਚੂਜ਼ ਕਰਨਾ ਹੈ, ਸੌਫਟ ਬ੍ਰਿਸਲਸ ਵਾਲਾ ਬਰੱਸ਼ ਲੈਣਾ ਹੈ, ਠੀਕ ਹੈ।
ਜੀ।
ਬਹੁਤ ਹੀ ਥੋੜ੍ਹਾ ਜਿਹਾ Toothpaste ਲਗਾਉਣਾ ਹੈ ਉਹਦੇ 'ਤੇ, ਜਿੱਦਾਂ ਮਟਰ ਦਾ ਦਾਣਾ ਹੁੰਦਾ ਉਨਾ। ਜਿਵੇਂ ਆਪਾਂ ਉੱਪਰ ਵਾਲੇ ਦੰਦਾਂ 'ਤੇ ਬਰੱਸ਼ ਕਰ ਰਹੇ ਹਾਂ ਤਾਂ ਉੱਪਰੋਂ ਲੈ ਕੇ ਨੀਚੇ ਨੂੰ, ਠੀਕ ਹੈ, ਔਰ ਨੀਚੇ ਵਾਲੇ ਦੰਦਾਂ 'ਤੇ ਕਰ ਰਹੇ ਹਾਂ ਤਾਂ ਨੀਚੇ ਲੈ ਕੇ ਉੱਪਰ ਨੂੰ। ਬਹੁਤ ਸਾਰੇ ਲੋਕ ਕੀ ਕਰਦੇ ਹੈ, ਕੁਸ਼ਤੀ ਲੜਨ ਲੱਗ ਜਾਂਦੇ ਆ ਦੰਦਾਂ ਦੇ ਨਾਲ। ਉਹਦੇ ਨਾਲ ਕੀ ਹੁੰਦਾ ਜੀ, ਦੇਖੋ ਇਨੈਮਲ ਜਿਹੜਾ ਹੈਗਾ, ਜਿਹੜੀ ਪ੍ਰੋਟੈਕਟਿਵ ਲੇਅਰ ਹੈ ਆਪਣੇ ਦੰਦਾਂ ਦੀ, ਉਹ ਸਭ ਤੋਂ ਸਟਰੋਂਗੈਸਟ ਪਾਰਟ ਹੈ ਆਪਣੀ ਬਾਡੀ ਦਾ।
ਹਾਂਜੀ।
ਔਰ ਅਸੀਂ ਪੇਸ਼ੈਂਟ ਦੇਖਿਆ ਕਿ ਉਹ ਪੂਰਾ ਪੂਰਾ ਇਨੈਮਲ ਹੀ ਰਿਮੂਵ ਕਰ ਦਿੰਦੇ ਆ ਬਰੱਸ਼ ਕਰ ਕਰਕੇ। ਜਿਵੇਂ ਆਪਾਂ ਬਰੱਸ਼ ਕੀਤਾ, ਉਸ ਤੋਂ ਬਾਅਦ ਇਨਸਪੈਕਟ ਜ਼ਰੂਰ ਕਰੋ ਕਿ ਕੁਝ ਵੀ ਫੂਡ ਪਾਰਟੀਕਲ ਮੂੰਹ ਦੇ ਵਿੱਚ ਰਹਿ ਤਾਂ ਨਹੀਂ ਗਿਆ, ਠੀਕ ਹੈ ਨਾ। ਬਰੱਸ਼ ਹਮੇਸ਼ਾ ਸੌਫਟ ਔਰ Toothpaste ਅਗਰ ਤੁਸੀਂ ਯੂਜ਼ ਕਰਨਾ ਹੈ, ਇੱਕ ਚੀਜ਼ ਜਿਹੜੀ ਨਹੀਂ ਯੂਜ਼ ਕਰਨੀ ਉਹ ਮੈਂ ਜ਼ਰੂਰ ਦੱਸ ਸਕਦਾ ਹਾਂ ਕਿ ਵਾਈਟਨਿੰਗ Toothpaste ਘੱਟ ਤੋਂ ਘੱਟ ਯੂਜ਼ ਕਰੋ।
ਜੀ। ਵਾਈਟਨਿੰਗ ਟੀਥ ਕਰਨ ਲਈ ਨਾ ਇੱਕ ਬਹੁਤ ਚੱਲਿਆ ਕਿ ਬੇਕਿੰਗ ਸੋਡਾ ਯੂਜ਼ ਕਰ ਲਓ, ਘਰੇਲੂ ਨੁਸਖਾ, ਉਹਦੇ ਲਈ ਦੰਦ ਸਾਫ਼ ਹੋ ਜਾਂਦੇ ਆ। ਇਹ ਕਿੰਨਾ ਕੁ ਸਹੀ ਔਰ ਕਿੰਨਾ ਕੁ ਗਲਤ?
ਦੇਖੋ ਮੈਮ, ਜਿਹੜੀ ਵਾਈਟਨੈਸ ਆਫ ਆਰ ਟੀਥ ਹੈ ਉਹ ਇਨੈਮਲ ਦੇ ਨਾਲ ਹੈ।
ਹੂੰ। ਹੂੰ।
ਜਿੰਨਾ ਥਿਕ ਇਨੈਮਲ ਰਹੂਗਾ ਆਪਣੇ ਦੰਦ ਦੇ ਉੱਪਰ, ਉਨਾ ਦੰਦ ਆਪਣਾ ਜ਼ਿਆਦਾ ਵਾਈਟ ਰਹੂਗਾ।
ਜੀ।
ਇਹ ਸਾਰੇ ਜਿਹੜੇ ਨੁਸਖੇ ਹੈ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ।
ਹਾਂਜੀ, ਕੋਈ ਠੀਕ ਹੈ।
ਜੋ ਦੰਦਾਂ ਦਾ ਆਪਣਾ ਨੈਚੁਰਲ ਕਲਰ ਹੈ ਉਹ ਹੁੰਦਾ ਹੀ ਰਹਿਣਾ।
ਜੀ।
ਇੱਕ ਸੋਸ਼ਲ ਮੀਡੀਆ ਤੇ ਇਹ ਵੀ ਚੱਲਿਆ ਕਿ ਬ੍ਰਸ਼ ਵੀ ਰੋਜ਼ ਨਹੀਂ ਕਰਨਾ ਚਾਹੀਦਾ ਕਿਉਂਕਿ ਉਹਦੇ ਨਾਲ ਕੀ ਹੁੰਦਾ, ਘਸ ਜਾਂਦੇ ਆ ਦੰਦ, ਇਸ ਤਰ੍ਹਾਂ ਦੀ ਚੀਜ਼ਾਂ ਬੋਲੀਆਂ ਜਾਂਦੀਆਂ ਸੋਸ਼ਲ ਮੀਡੀਆ ਤੇ। ਤਾਂ ਤੁਹਾਡੀ ਕੀ ਰਾਏ ਹੈ ਉਹਦੇ ਉੱਤੇ, ਤੁਹਾਡਾ ਕੀ ਟੇਕ ਹੈ?
ਦੇਖੋ, ਬ੍ਰਸ਼ਿੰਗ ਤਾਂ ਆਬਵੀਅਸਲੀ, ਬ੍ਰਸ਼ਿੰਗ ਪਲੱਸ ਜਿੱਦਾਂ ਮੈਂ ਸਮਝਾਇਆ ਫਲੋਸਿੰਗ, ਇਹ ਦੋਨੋਂ ਚੀਜ਼ਾਂ ਇੱਕ 100% ਰੂਟੀਨ ਹੈ to clean your teeth, to maintain your oral hygiene.
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਜ਼ਿਆਦਾਤਰ ਇਹ ਕਿਹਾ ਜਾਂਦਾ ਬੱਚਿਆਂ ਨੂੰ ਕਿ ਆਪਣੇ ਜਿਹੜੇ ਦੰਦਾਂ ਦਾ ਪੂਰਾ ਚੰਗੀ ਤਰ੍ਹਾਂ ਧਿਆਨ ਰੱਖਣ, ਨਹੀਂ ਤਾਂ ਕਿਉਂਕਿ ਡਾਕਟਰ ਕੋਲ ਜਾਣਾ ਪਵੇਗਾ, ਡੈਂਟਿਸਟ ਕੋਲ ਜਾਣਾ ਪਵੇਗਾ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਡਰ ਵੀ ਜਿਹੜਾ ਕਿ ਮਨ ਦੇ ਵਿੱਚ ਹੁੰਦਾ ਹੈ, ਜਾਣਾ ਨਹੀਂ ਚਾਹੁੰਦੇ ਪਰ ਧਿਆਨ ਵੀ ਉਹ ਨਹੀਂ ਰੱਖਦੇ। ਇਸ ਦੇ ਬਾਰੇ ਹੀ ਸਾਰੀ ਗੱਲਬਾਤ ਕਰਾਂਗੇ, ਕਿਵੇਂ ਤੁਸੀਂ ਆਪਣੇ ਦੰਦਾਂ ਦਾ ਧਿਆਨ ਰੱਖ ਸਕਦੇ ਹੋ। ਸਾਡੇ ਨਾਲ ਮੌਜੂਦ ਨੇ ਡਾਕਟਰ ਵਿਵੇਕ ਸ਼ਰਮਾ ਮੌਜੂਦ ਨੇ। ਸਾਰੀ ਗੱਲਬਾਤ, ਜਿੰਨੀ ਵੀ ਕੁਐਰੀਜ਼ ਆ, ਸਾਰੀ ਆਪਾਂ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਮੈਮ, ਕੀ ਹਾਲ ਹੈ ਤੁਹਾਡਾ?
ਵਧੀਆ ਸਰ, ਵਧੀਆ।
ਜੀ।
ਸਰ, ਜਦੋਂ ਵੀ ਡੈਂਟਿਸਟ ਕੋਲ ਜਾਣਾ ਹੁੰਦਾ ਹੈ, ਦੰਦਾਂ ਦਾ ਸਿਰਫ ਇੱਕ ਹੀ ਪ੍ਰੋਬਲਮ ਲੋਕਾਂ ਨੂੰ ਪਤਾ ਹੈ, ਕੈਵਿਟੀ, ਕਿ ਅਗਰ ਕੈਵਿਟੀ ਹੈਗੀ ਆਪਾਂ ਤਾਂ ਜਾਣਾ ਹੈ। ਹੋਰ ਕਿਹੜੇ ਤਰੀਕੇ ਦੀ ਪ੍ਰੋਬਲਮਸ ਜਿਹੜੀ ਫੇਸ ਕਰਨ ਹੁੰਦੀਆਂ?
ਮੈਮ ਦੇਖੋ, ਪਹਿਲੀ ਗੱਲ ਤਾਂ ਸਿਰਫ ਪ੍ਰੋਬਲਮ ਹੋਵੇ ਤਾਂ ਹੀ ਡੈਂਟਿਸਟ ਕੋਲ ਨਹੀਂ ਜਾਣਾ। ਇਹ ਇੱਕ ਬਹੁਤ ਵੱਡੀ ਇਸ਼ੂ ਹੈ ਕਿ ਆਪਾਂ ਡੈਂਟਿਸਟ ਕੋਲ ਜਾਂਦੇ ਹੀ ਉਦੋਂ ਹੈ ਜਦੋਂ ਪ੍ਰੋਬਲਮ ਹੁੰਦੀ ਹੈ ਜਾਂ ਪੇਸ਼ੈਂਟ ਨੂੰ ਪੇਨ ਹੁੰਦਾ ਹੈ। ਸੋ ਆਪਾਂ ਐਂਡ ਸਟੇਜ ਤੇ ਡਾਕਟਰ ਕੋਲ ਜਾਂਦੇ ਹਾਂ ਔਰ ਫਿਰ ਆਪਾਂ ਕਹਿੰਦੇ ਹਾਂ ਕਿ ਡੈਂਟਲ ਟਰੀਟਮੈਂਟ ਕਰਾਉਣਾ ਬੜਾ ਹੀ ਪੇਨਫੁਲ ਤੇ ਐਕਸਪੈਂਸਿਵ ਹੋ ਜਾਂਦਾ ਹੈ। So dental treatment is not expensive, ਜਿਹੜਾ ਆਪਣਾ ਨਿਗਲੈਕਟ ਹੈ ਉਹ ਐਕਸਪੈਂਸਿਵ ਹੁੰਦਾ ਹੈ। ਇੱਕ ਬਹੁਤ ਵੱਡੀ ਪ੍ਰੋਬਲਮ ਜਿਹੜੀ ਹੈਗੀ ਹੈ ਆਪਣੇ ਅੱਜ ਕੱਲ੍ਹ ਡਾਈਟਸ ਜਿਹੜੀਆਂ ਆਪਣੀਆਂ ਆਪਾਂ ਲੈ ਰਹੇ ਹਾਂ ਅੱਜ ਕੱਲ੍ਹ, sticky food and processed foods ਹੋ ਗਿਆ ਹੈ। ਸੋ ਉਹਦੇ ਕਰਕੇ ਜਿਹੜੇ ਆਪਾਂ ਕਲੀਨਿੰਗ ਹੈਗੀ ਹੈ ਆਪਣੀ ਟੀਥ ਦੀ, ਉਹ ਆਪਾਂ ਸਾਰਿਆਂ ਨੂੰ ਪਤਾ ਹੈ, ਆਪਾਂ ਬਰੱਸ਼ ਤਾਂ ਕਰਦੇ ਹੀ ਹਾਂ ਸਵੇਰੇ ਸ਼ਾਮ। ਓਬਵੀਅਸਲੀ ਸਾਰੇ ਸ਼ਾਮ ਨੂੰ ਨਹੀਂ ਕਰਦੇ, ਪਰ ਇੱਕ ਵਾਰ ਤਾਂ ਦਿਨ 'ਚ ਬਰੱਸ਼ ਜ਼ਰੂਰ ਕਰਦੇ ਨੇ ਸਾਰੇ। ਤੋ 50 to 60% he cleaning brushing ਨਾਲ ਹੋ ਪਾਉਂਦੀ ਹੈ। ਸੋ ਇੰਟਰਡੈਂਟਲ ਜਿਹੜੇ ਆਪਣੇ ਕੈਵਿਟੀਜ਼ ਹੁੰਦੀ ਹੈ, ਜਿਹੜੇ ਅੱਜਕੱਲ੍ਹ ਬੱਚਿਆਂ ਦੇ ਵਿੱਚ ਔਰ ਹਰ ਬੰਦੇ ਦੇ ਵਿੱਚ ਇੰਟਰਡੈਂਟਲ ਕੈਵਿਟੀਜ਼ ਸ਼ੁਰੂ ਹੋ ਰਹੀਆਂ ਹੈ, ਉਹਦਾ ਇੱਕ ਸਭ ਤੋਂ ਵੱਡਾ ਰੀਜ਼ਨ ਹੈ ਕਿ ਆਪਾਂ ਕਲੀਨਿੰਗ ਦੇ ਵਿੱਚ ਫਲੋਸਿੰਗ ਨਹੀਂ ਕਰ ਪਾ ਰਹੇ। ਸਾਡੇ ਪੇਸ਼ੈਂਟ ਸਾਨੂੰ ਕਹਿੰਦੇ ਆ ਕਿ ਮੈਂ ਸਵੇਰੇ ਸ਼ਾਮ ਬ੍ਰਸ਼ ਕਰਦਾ ਬਟ ਫਿਰ ਵੀ ਮੈਨੂੰ ਕੈਵਿਟੀਜ਼ ਹੋ ਰਹੀਆਂ।
ਹਾਂਜੀ, ਇਹ ਬਹੁਤ
ਸੋ ਹਰ ਪੇਸ਼ੈਂਟ ਦੀ ਇਹ ਕੰਪਲੇਂਟ ਹੁੰਦੀ ਹੈ ਕਿ ਮੈਂ ਤਾਂ ਜੀ ਬਹੁਤ ਧਿਆਨ ਰੱਖਦਾ, ਕਈ ਕਈ ਤਾਂ ਇਹ ਕਹਿੰਦੇ ਮੈਂ ਤਾਂ ਤਿੰਨ ਤਿੰਨ ਵਾਰ ਦਿਨ 'ਚ ਬ੍ਰਸ਼ ਕਰਦਾ ਪਰ ਫਿਰ ਵੀ ਕੈਵਿਟੀਜ਼ ਹੋ ਰਹੀਆਂ। ਸੋ ਇੱਕ ਫਲੋਸਿੰਗ ਨੂੰ ਆਪਣੇ ਇੱਕ ਕਲੀਨਿੰਗ ਹੈਬਿਟ ਦੇ ਵਿੱਚ ਲੈ ਕੇ ਆਉਣਾ, ਫਲੋਸਿੰਗ ਕੋਈ ਬਹੁਤ ਮੁਸ਼ਕਿਲ ਕੰਮ ਨਹੀਂ ਹੈਗਾ, ਇੱਕ ਹੈਬਿਟ ਬਣਾਉਣ ਦੀ ਗੱਲ ਹੈ। ਇੰਟਰਡੈਂਟਲ ਏਰੀਆਜ਼ ਦੇ ਵਿੱਚ ਬ੍ਰਸ਼ ਨਹੀਂ ਪਹੁੰਚ ਪਾਉਂਦਾ, ਸੋ ਜੋ ਖਾਣਾ ਦੰਦਾਂ ਦੇ ਵਿਚਕਾਰ ਫਸਿਆ ਰਹਿੰਦਾ ਹੈ, ਉਹਨੂੰ ਕਲੀਅਰ ਕਰਨ ਦੇ ਲਈ ਫਲੋਸਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ। ਨਹੀਂ ਤਾਂ ਅਗਰ ਫਲੋਸ ਨਹੀਂ ਕਰ ਪਾ ਰਹੇ ਹੋ ਤਾਂ ਵਾਟਰ ਫਲੋਸਰਸ ਵੀ ਅਵੇਲੇਬਲ ਨੇ Amazon ਤੇ, Flipkart ਤੇ, ਉਹ ਵੀ ਲੈ ਕੇ ਤੁਸੀਂ ਆਪਣਾ ਇੰਟਰਡੈਂਟਲ ਏਰੀਆਜ਼ ਨੂੰ ਕਲੀਨ ਕਰ ਸਕਦੇ ਹੋ।
ਦੂਸਰੀ ਗੱਲ ਜਿਹੜੀ ਹੈਗੀ ਹੈ, ਤੁਹਾਡੇ ਸਾਰੇ ਵਿਊਅਰਸ ਨੂੰ ਮੈਂ ਕਹਿਣਾ ਚਾਹੂੰਗਾ ਕਿ ਅੱਜ ਕੱਲ੍ਹ ਮਾਡਰਨ ਡੇ ਪ੍ਰੋਬਲਮ ਇੱਕ ਹੋਰ ਹੋ ਗਈ ਹੈ, ਆਪਾਂ ਮਿਡਨਾਈਟ ਸਨੈਕਿੰਗ ਕਰਦੇ ਹਾਂ ਬਹੁਤ ਜ਼ਿਆਦਾ। ਰਾਤ ਨੂੰ ਸੌਣ ਵੇਲੇ ਆਪਾਂ ਸੌਣ ਤੋਂ ਪਹਿਲਾਂ ਬਰੱਸ਼ ਨਹੀਂ ਕਰਦੇ ਔਰ ਖਾਣਾ ਖਾਂਦੇ ਹਾਂ। ਇਨਫੈਕਟ ਬੱਚਿਆਂ ਨੂੰ ਪੇਰੈਂਟਸ ਰਾਤ ਨੂੰ ਸੌਣ ਤੋਂ ਪਹਿਲਾਂ ਮਿਲਕ ਦਿੰਦੇ ਆ, ਸਪੈਸ਼ਲੀ ਸ਼ੂਗਰ ਪਾ ਕੇ ਮਿਲਕ ਦਿੰਦੇ ਆ। ਪਹਿਲੀ ਗੱਲ ਤਾਂ ਬੱਚਿਆਂ ਨੂੰ ਸ਼ੂਗਰ ਦਾ ਟੇਸਟ ਨਹੀਂ ਪਤਾ ਹੁੰਦਾ ਜਦੋਂ ਬੱਚਾ ਪੈਦਾ ਹੁੰਦਾ। We introduce them to sugar. Diabetes ਇੱਕ ਵਰਲਡ ਓਵਰ ਇੱਕ ਬਿਮਾਰੀ ਹੈ, ਹਨਾ? ਸਭ ਨੂੰ ਪਤਾ ਹੈ ਅੱਜ ਦੀ ਡੇਟ ਵਿੱਚ it is a poison, so don't introduce your kids to sugar. ਮੈਂ ਪੇਰੈਂਟਸ ਨੂੰ ਵੀ ਕਹੂੰਗਾ ਕਿ ਅਗਰ ਤੁਸੀਂ ਬੱਚਿਆਂ ਨੂੰ ਰਾਤ ਨੂੰ ਦੁੱਧ ਦੇਣਾ ਹੈ ਤਾਂ ਸਭ ਤੋਂ ਵੱਡੀ ਗੱਲ ਉਹਨੂੰ ਸ਼ੂਗਰ ਤੋਂ ਬਿਨਾਂ ਦਿਓ। ਫਿਰ ਵੀ ਅਗਰ ਹੁਣ ਤੁਸੀਂ ਅੱਜ ਸ਼ੂਗਰ ਦੇਣੀ ਸ਼ੁਰੂ ਕਰ ਚੁੱਕੇ ਹੋ ਤੇ ਬੱਚਾ ਨਹੀਂ ਲੈਂਦਾ, ਤੇ ਉਹਦਾ ਬ੍ਰਸ਼ ਜ਼ਰੂਰ ਕਰਵਾਓ ਰਾਤ ਨੂੰ। ਔਰ ਅਗਰ ਉਹ ਸੌ ਜਾਂਦਾ ਹੈ, ਇਹ ਵੀ ਕਈ ਪੇਰੈਂਟਸ ਕਹਿੰਦੇ ਕਿ ਬੱਚਾ ਤਾਂ ਦੁੱਧ ਪੀਂਦੇ ਪੀਂਦੇ ਸੌ ਗਿਆ, ਤਾਂ ਇੱਕ ਆਪਣੇ ਕੋਲ ਸਾਫ਼ ਮਲਮਲ ਦਾ ਕੱਪੜਾ ਪਤਲਾ ਜਿਹਾ ਰੱਖੋ, ਬੱਚੇ ਨੂੰ ਸੁੱਤੇ ਸੁੱਤੇ ਹੀ ਉਹਦੇ ਟੀਥ ਕਲੀਨ ਕਰ ਦਿਓ। ਸੋ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਆਪਾਂ ਅਗਰ ਆਪਣੇ ਪ੍ਰੈਕਟਿਸ ਵਿੱਚ ਲੈ ਕੇ ਆਈਏ ਤਾਂ ਦੰਦਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਕਾਫੀ ਹੱਦ ਤੱਕ ਰਿਡਿਊਸ ਹੋ ਜਾਣਗੀਆਂ।
ਜੀ ਜੀ
ਸੋ ਡਾਕਟਰ ਕੋਲ ਆਉਣ ਦੀ ਨੀਡ ਵੀ ਘੱਟ ਜਾਏਗੀ।
ਜੀ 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 ਤੇ ਸਰ, ਜਿਵੇਂ ਤੁਸੀਂ ਕਿਹਾ ਕਈ ਲੋਕ ਜਿਵੇਂ ਤੁਹਾਡੇ ਕੋਲ ਆਉਂਦੇ ਆ ਕਿ ਜੇ ਅਸੀਂ ਦੋ ਟਾਈਮ ਜਾਂ ਤਿੰਨ ਟਾਈਮ ਵੀ ਬ੍ਰਸ਼ ਕਰਦੇ ਹਾਂ, ਫਿਰ ਵੀ ਸਾਡੀ ਕੈਵਿਟੀ ਹੋ ਜਾਂਦੀ ਆ। ਸਰ, ਤੁਹਾਡੇ ਹਿਸਾਬ ਦੇ ਨਾਲ ਬੈਸਟ ਵੇ ਕੀ ਆ ਬ੍ਰਸ਼ ਕਰਨ ਦਾ ਟੀਥ?
ਦੇਖੋ, ਬ੍ਰਸ਼ਿੰਗ ਦੇ ਲਈ ਸਭ ਤੋਂ ਬੈਸਟ ਤਰੀਕਾ ਹੈਗਾ ਕਿ ਆਪਾਂ ਸਭ ਤੋਂ ਪਹਿਲੀ ਗੱਲ ਤਾਂ ਬ੍ਰਸ਼ ਕਿਹੜਾ ਚੂਜ਼ ਕਰਨਾ ਹੈ, ਸੌਫਟ ਬ੍ਰਿਸਲਸ ਵਾਲਾ ਬ੍ਰਸ਼ ਲੈਣਾ ਹੈ। ਠੀਕ ਹੈ, ਬਹੁਤ ਹੀ ਥੋੜਾ ਜਿਹਾ Toothpaste ਲਗਾਉਣਾ ਹੈ ਉਹਦੇ ਤੇ, ਜਿੱਦਾਂ ਮਟਰ ਦਾ ਦਾਣਾ ਹੁੰਦਾ ਉਹਨਾਂ।
ਹਾਂ, ਕਿਉਂਕਿ ਇਹ ਵੀ ਨਹੀਂ ਪਤਾ, ਬਹੁਤ ਜ਼ਿਆਦਾ ਜ਼ਿਆਦਾ ਜਿਵੇਂ ਬ੍ਰਸ਼ ਹੁੰਦਾ, ਪੂਰਾ Toothpaste ਵੀ ਉਵੇਂ ਲਗਾਉਂਦੇ ਆ।
ਨਹੀਂ, ਬਹੁਤ ਥੋੜਾ ਜਿਹਾ ਮਟਰ ਦੇ ਦਾਣੇ ਜਿੰਨਾ ਆਪਾਂ Toothpaste ਲਗਾਉਣਾ ਹੈ। ਔਰ ਜਿਵੇਂ ਆਪਾਂ ਉੱਪਰ ਵਾਲੇ ਦੰਦਾਂ ਤੇ ਬ੍ਰਸ਼ ਕਰ ਰਹੇ ਹਾਂ ਤਾਂ ਉੱਪਰੋਂ ਲੈ ਕੇ ਨੀਚੇ ਨੂੰ, ਠੀਕ ਹੈ, ਔਰ ਨੀਚੇ ਵਾਲੇ ਦੰਦਾਂ ਤੇ ਕਰ ਰਹੇ ਹਾਂ ਤਾਂ ਨੀਚੇ ਲੈ ਕੇ ਉੱਪਰ ਨੂੰ। ਬਹੁਤ ਸਾਰੇ ਲੋਕ ਕੀ ਕਰਦੇ ਆ, ਕੁਸ਼ਤੀ ਲੜਨ ਲੱਗ ਜਾਂਦੇ ਆ ਦੰਦਾਂ ਦੇ ਨਾਲ। ਉਹ ਕੀ ਕਰਨਗੇ, ਹਾਰਡ ਹਾਰਡ ਬ੍ਰਸ਼ ਲੈ ਕੇ ਪੂਰੇ ਆਪਣੇ ਪੂਰੇ ਆਪਣੇ ਦੰਦਾਂ ਨੂੰ ਰਗੜਨ ਲੱਗ ਜਾਂਦੇ ਆ।
Horizontally ਵੀ ਏਦਾਂ ਕਰਦੇ ਆ, ਜੀ।
ਉਹਦੇ ਨਾਲ ਕੀ ਹੁੰਦਾ ਜੀ, ਦੇਖੋ, ਇਨੈਮਲ ਜਿਹੜਾ ਹੈਗਾ, ਜਿਹੜੀ ਪ੍ਰੋਟੈਕਟਿਵ ਲੇਅਰ ਹੈ ਆਪਣੇ ਦੰਦਾਂ ਦੀ, ਉਹ ਸਭ ਤੋਂ ਸਟਰੋਂਗੈਸਟ ਪਾਰਟ ਹੈ ਆਪਣੀ ਬਾਡੀ ਦਾ। ਔਰ ਅਸੀਂ ਪੇਸ਼ੈਂਟ ਦੇਖਿਆ ਕਿ ਉਹ ਪੂਰਾ ਪੂਰਾ ਇਨੈਮਲ ਹੀ ਰਿਮੂਵ ਕਰ ਦਿੰਦੇ ਆ ਬ੍ਰਸ਼ ਕਰ ਕਰਕੇ। ਸੋ ਆਪਾਂ ਆਪਣਾ ਹੀ ਨੁਕਸਾਨ ਕਰ ਰਹੇ ਹਾਂ ਇੱਕ ਤਰੀਕੇ ਨਾਲ। ਆਪਾਂ ਸੈਂਡ ਪੇਪਰ ਜਿਵੇਂ ਲੈ ਕੇ ਨਾ ਆਪਣੇ ਦੰਦਾਂ ਨੂੰ ਰਗੜਨ ਲੱਗ ਜਾਈਏ, ਉਹ ਵਾਲਾ ਕੰਮ ਕਰ ਰਹੇ ਆਪਾਂ ਹੌਲੀ ਹੌਲੀ। ਸੋ ਬ੍ਰਸ਼ਿੰਗ ਦਾ ਪਰਪਸ ਕੀ ਹੈ? ਆਪਾਂ ਜਿਹੜੀ ਟੂਥ ਦੇ ਉੱਪਰ ਪਲਾਕ ਦੀ ਲੇਅਰ ਹੈ, ਉਹਨੂੰ ਰਿਮੂਵ ਕਰਨਾ ਹੈ। ਜਿੱਦਾਂ ਮੈਂ ਤੁਹਾਨੂੰ ਹੁਣੀ ਕਿਹਾ ਕਿ ਇੱਕ ਕੱਪੜਾ ਲੈ ਕੇ ਮਲਮਲ ਦਾ, ਉਹਦੇ ਨਾਲ ਵੀ ਤੁਸੀਂ ਬੱਚੇ ਦੇ ਦੰਦਾਂ ਨੂੰ ਸਾਫ਼ ਕਰ ਸਕਦੇ ਹੋ, ਉਹ ਵੀ ਇੱਕ ਇਫੈਕਟਿਵ ਵੇ ਹੈ। ਸਿਮਿਲਰਲੀ ਇੱਕ ਬਹੁਤ ਜੈਂਟਲ ਸਟ੍ਰੋਕ ਦੇ ਵਿੱਚ ਅਗਰ ਆਪਾਂ ਬ੍ਰਸ਼ਿੰਗ ਨਾਲ ਉਹਨੂੰ ਕਲੀਨ ਕਰਨਾ ਹੈ, ਬਹੁਤ ਜੈਂਟਲ ਸਟ੍ਰੋਕ ਨਾਲ ਵੀ ਕਲੀਨ ਕਰ ਸਕਦੇ ਹਾਂ। ਜ਼ੋਰ ਕੇ ਬ੍ਰਸ਼ ਮਾਰਨ ਨਾਲ ਕੋਈ ਫਾਇਦਾ ਨਹੀਂ ਹੋਣਾ, ਉਲਟਾ ਆਪਣਾ ਨੁਕਸਾਨ ਹੋ ਜਾਣਾ ਹੈ।
ਜੀ ਸਰ, ਤੁਸੀਂ ਅਗਰ ਸੁਜੈਸਟ ਕਰਨਾ ਚਾਹੋ, ਕਿਹੜਾ ਮਤਲਬ Toothpaste ਬੈਸਟ ਹੈ?
ਦੇਖੋ, ਐਦਾਂ ਦੀ ਕੋਈ ਗੱਲ ਨਹੀਂ ਕਿ ਕਿਹੜਾ ਬੈਸਟ ਹੈ, ਕਿਹੜਾ ਨਾਟ ਬੈਸਟ ਹੈ।
ਕਰਨ ਦਾ ਤਰੀਕਾ ਇੱਕ।
ਠੀਕ ਹੈ ਨਾ? ਤਰੀਕਾ ਠੀਕ ਹੋਣਾ ਚਾਹੀਦਾ ਹੈ। ਇੱਕ ਚੀਜ਼ ਐਡ ਕਰ ਸਕਦੇ ਹੋ ਕਿ ਜਿਵੇਂ ਆਪਾਂ ਬ੍ਰਸ਼ ਕੀਤਾ, ਉਸ ਤੋਂ ਬਾਅਦ ਇਨਸਪੈਕਟ ਜ਼ਰੂਰ ਕਰੋ ਕਿ ਕੁਝ ਵੀ ਫੂਡ ਪਾਰਟੀਕਲ ਮੂੰਹ ਦੇ ਵਿੱਚ ਰਹਿ ਤਾਂ ਨਹੀਂ ਗਿਆ, ਠੀਕ ਹੈ ਨਾ? ਬ੍ਰਸ਼ਿੰਗ, ਬ੍ਰਸ਼ ਹਮੇਸ਼ਾ ਸੌਫਟ ਔਰ Toothpaste ਅਗਰ ਤੁਸੀਂ ਯੂਜ਼ ਕਰਨਾ ਹੈ, ਇੱਕ ਚੀਜ਼ ਜਿਹੜੀ ਨਹੀਂ ਯੂਜ਼ ਕਰਨੀ ਉਹ ਮੈਂ ਜ਼ਰੂਰ ਦੱਸ ਸਕਦਾ ਹਾਂ ਕਿ ਵਾਈਟਨਿੰਗ Toothpaste ਘੱਟ ਤੋਂ ਘੱਟ ਯੂਜ਼ ਕਰੋ। ਵਾਈਟਨਿੰਗ Toothpaste ਦੇ ਵਿੱਚ ਅਬਰੇਸਿਵ ਕੰਟੈਂਟ ਬਹੁਤ ਹਾਈ ਹੁੰਦਾ ਹੈ, ਠੀਕ ਹੈ ਨਾ? ਸੋ ਉਹ ਕੋਈ ਕੰਮ ਫਾਇਦਾ ਨਹੀਂ ਦੇ ਰਿਹਾ, ਆਪਣਾ ਨੁਕਸਾਨ ਸ਼ਾਇਦ ਕਰ ਜਾਵੇ।
ਤੇ ਸਰ, ਵਾਈਟਨਿੰਗ ਟੀਥ ਕਰਨ ਲਈ ਨਾ ਇੱਕ ਬਹੁਤ ਚੱਲਿਆ ਹੈ ਕਿ ਬੇਕਿੰਗ ਸੋਡਾ ਯੂਜ਼ ਕਰ ਲਓ, ਘਰੇਲੂ ਨੁਸਖਾ, ਉਹਦੇ ਲਈ ਦੰਦ ਸਾਫ਼ ਹੋ ਜਾਂਦੇ ਆ। ਇਹ ਕਿੰਨਾ ਕੁ ਸਹੀ ਔਰ ਕਿੰਨਾ ਕੁ ਗਲਤ?
ਦੇਖੋ ਮੈਮ, ਜਿਹੜੀ ਵਾਈਟਨੈਸ ਆਫ ਆਰ ਟੀਥ ਹੈ, ਉਹ ਇਨੈਮਲ ਦੇ ਨਾਲ ਹੈ। ਜਿੰਨਾ ਥਿਕ ਇਨੈਮਲ ਰਹੂਗਾ ਆਪਣੇ ਦੰਦ ਦੇ ਉੱਪਰ, ਉਨਾ ਦੰਦ ਆਪਣਾ ਜ਼ਿਆਦਾ ਵਾਈਟ ਰਹੂਗਾ। ਇਹ ਸਾਰੇ ਜਿਹੜੇ ਨੁਸਖੇ ਹੈ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ? ਜੋ ਦੰਦਾਂ ਦਾ ਆਪਣਾ ਨੈਚੁਰਲ ਕਲਰ ਹੈ, ਉਹ ਹੁੰਦਾ ਹੀ ਰਹਿਣਾ ਹੈ। ਉਹਨੂੰ ਜੇ ਆਪਾਂ ਜਿੰਨਾ ਉਹਨੂੰ ਰਗੜਾਂਗੇ ਜਾਂ ਜਿੰਨਾ ਉਹਦੇ ਉੱਪਰੋਂ ਇਨੈਮਲ ਰਿਮੂਵ ਕਰਾਂਗੇ ਕੋਈ ਵੀ ਚੀਜ਼ ਕਰਕੇ, ਤਾਂ ਉਹਦੇ ਨਾਲ ਉਹਦੀ ਯੈਲੋਨੈਸ ਹੀ ਵਧੇਗੀ, ਕਿਉਂਕਿ ਨੀਚੇ ਡੈਂਟੀਨ ਜਿਹੜਾ ਹੁੰਦਾ ਇਨੈਮਲ ਦੇ ਨੀਚੇ, ਉਹ ਯੈਲੋ ਹੁੰਦਾ।
ਠੀਕ ਹੈ।
ਸੋ ਰਾਦਰ ਕੁਝ ਵੀ ਇਹ ਸਭ ਕਰਨ ਨਾਲ ਕੋਈ ਫਾਇਦਾ ਨਹੀਂ। ਨਾਰਮਲ ਕਲੀਨਿੰਗ ਜ਼ਰੂਰ ਰੱਖੋ, ਟੀਥ ਦੇ ਉੱਪਰ ਪਲਾਕ ਨਾ ਜੰਮਣ ਦਿਓ, ਕੈਲਕੂਲਸ ਨਾ ਜੰਮਣ ਦਿਓ, ਠੀਕ ਹੈ? ਰੈਗੂਲਰਲੀ ਕਲੀਨਿੰਗ ਕਰਾਓ ਆਪਣੀ, ਠੀਕ ਹੈ? ਹੋਰ ਇਹ ਸਭ ਨੁਸਖਿਆਂ ਦਾ ਕੋਈ ਫਾਇਦਾ ਨਹੀਂ ਹੈ।
ਇੱਕ ਸੋਸ਼ਲ ਮੀਡੀਆ ਤੇ ਇਹ ਵੀ ਚੱਲਿਆ ਕਿ ਬ੍ਰਸ਼ ਵੀ ਰੋਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਘਸ ਜਾਂਦੇ ਆ ਦੰਦ, ਇਸ ਤਰ੍ਹਾਂ ਦੀ ਚੀਜ਼ਾਂ ਬੋਲੀਆਂ ਜਾਂਦੀਆਂ ਸੋਸ਼ਲ ਮੀਡੀਆ ਤੇ। ਤਾਂ ਤੁਹਾਡੀ ਕੀ ਰਾਏ ਹੈ ਉਹਦੇ ਉੱਤੇ, ਤੁਹਾਡਾ ਕੀ ਟੇਕ ਹੈ?
ਦੇਖੋ, ਬ੍ਰਸ਼ਿੰਗ ਤਾਂ ਆਬਵੀਅਸਲੀ, ਬ੍ਰਸ਼ਿੰਗ ਪਲੱਸ ਜਿੱਦਾਂ ਮੈਂ ਸਮਝਾਇਆ ਫਲੋਸਿੰਗ, ਇਹ ਦੋਨੋਂ ਚੀਜ਼ਾਂ ਇੱਕ 100% ਰੂਟੀਨ ਹੈ to clean your teeth, to maintain your oral hygiene. ਠੀਕ ਹੈ? ਹਾਂ, ਉਹ ਤਾਂ ਮੈਂ ਕਹਿ ਹੀ ਰਿਹਾ, ਬਹੁਤ ਜ਼ਿਆਦਾ ਜ਼ੋਰ ਕੇ ਤੁਸੀਂ ਬ੍ਰਸ਼ ਕਰੋਗੇ, ਬਹੁਤ ਹਾਰਡ ਬ੍ਰਸ਼ ਕਰੋਗੇ, ਤਾਂ ਆਬਵੀਅਸਲੀ ਦੰਦ ਤੁਹਾਡੇ ਘਿਸਣਗੇ ਹੀ।
ਕਰਨਾ ਜ਼ਰੂਰੀ ਹੈ।
ਕਰਨਾ ਤਾਂ ਆਬਵੀਅਸਲੀ ਜ਼ਰੂਰੀ ਹੈ। ਅਗਰ ਤੁਸੀਂ ਬ੍ਰਸ਼ਿੰਗ ਹੀ ਨਹੀਂ ਕਰੋਗੇ, ਕਲੀਨ ਹੀ ਨਹੀਂ ਰੱਖੋਗੇ ਆਪਣੇ ਟੀਥ ਨੂੰ, ਤਾਂ ਬੈਡ ਸਮੈਲ, ਠੀਕ ਹੈ, ਕੈਵਿਟੀਜ਼, ਫਿਰ then you are welcoming it. ਠੀਕ ਹੈ ਨਾ?
ਬੈਡ ਬ੍ਰੈਥ ਦੀ ਗੱਲ ਕੀਤੀ, ਉਹਦਾ ਕੀ ਕਾਜ਼ ਹੈ?
ਜੋ ਵੀ ਬੈਕਟੀਰੀਆ ਹੈ ਜਿਹੜਾ ਆਪਣੇ ਟੀਥ ਦੇ ਉੱਪਰ ਪਲਾਕ ਦੇ ਵਿੱਚ ਫੂਡ ਦੇ ਉੱਪਰ ਗਰੋ ਕਰ ਰਿਹਾ ਹੈ, ਉਹਦਾ ਇੱਕ ਬਾਈ ਪ੍ਰੋਡਕਟ ਹੁੰਦਾ ਹੈ ਜਿਹੜੀ ਬੈਡ ਸਮੈਲ ਹੁੰਦੀ ਹੈ, ਠੀਕ ਹੈ। So as long as we are keeping our mouth free of that bacteria, ਠੀਕ ਹੈ, ਆਪਾਂ ਉਹਨੂੰ ਕਲੀਨ ਰੱਖ ਰਹੇ ਹਾਂ ਦੰਦਾਂ ਨੂੰ, ਤਾਂ ਬੈਡ ਸਮੈਲ ਦੀ ਪ੍ਰੋਬਲਮ ਨਹੀਂ ਆਏਗੀ। ਅਗਰ ਆਪਾਂ ਬੈਕਟੀਰੀਆ ਨੂੰ ਗਰੋ ਕਰਨ ਦਾ ਮੌਕਾ ਦੇ ਰਹੇ ਹਾਂ, ਉੱਥੇ ਫੂਡ ਪਿਆ ਹੋਇਆ ਹੈ, ਕਲੀਨਿੰਗ ਨਹੀਂ ਪ੍ਰੋਪਰਲੀ ਹੋ ਰਹੀ, ਫਿਰ ਬੈਡ ਬ੍ਰੈਥ ਇੱਕ ਬਾਈ ਪ੍ਰੋਡਕਟ ਆਣਾ ਹੀ ਆਣਾ ਹੈ।
ਕਾਫੀ ਇਹ ਦੇਖਿਆ ਕਿ ਮਾਊਥ ਵਾਸ਼ ਜਿਵੇਂ ਯੂਜ਼ ਕਰਦੇ, ਮਾਊਥ ਫਰੈਸ਼ਨਰ ਨਵੇਂ ਨਵੇਂ ਆਏ ਆ, ਤਾਂ ਉਹ ਕਿੰਨਾ ਕੁ ਸੇਫ ਆ ਯੂਜ਼ ਕਰਨਾ?
ਅਗਰ ਕੋਈ ਤੁਹਾਨੂੰ ਪ੍ਰੋਬਲਮ ਹੈਗੀ ਹੈ, ਅਗਰ ਕੋਈ ਪੈਰੀਡੋਂਟਲ ਡਿਜ਼ੀਜ਼ ਹੈਗੀ ਹੈ ਤੁਹਾਨੂੰ, ਤਾਂ yes, mouth wash, medicated mouth wash ਤੁਸੀਂ ਯੂਜ਼ ਕਰ ਸਕਦੇ ਹੋ। ਵੈਸੇ ਜਿਹੜਾ ਅਗਰ ਆਪਾਂ ਸਿਰਫ ਔਰ ਸਿਰਫ ਬੈਡ ਬ੍ਰੈਥ ਦੇ ਲਈ ਯੂਜ਼ ਕਰ ਰਹੇ ਹਾਂ, ਕਦੀ ਕਦੀ ਯੂਜ਼ ਕਰਨਾ is okay, but ਉਹਦੇ ਬਹੁਤ ਜ਼ਿਆਦਾ ਯੂਜ਼ ਦੇ ਨਾਲ ਥੋੜ੍ਹੇ ਜਿਹੜਾ ਆਪਾਂ ਕਹਿ ਸਕਦੇ ਸਟੇਨਿੰਗ ਜ਼ਰੂਰ ਹੋ ਜਾਂਦੀ ਹੈ ਆਪਣੇ ਟੀਥ ਦੇ ਉੱਪਰ। ਸੋ ਅਗਰ ਡਾਕਟਰ ਨੇ ਪ੍ਰਿਸਕ੍ਰਾਈਬ ਕੀਤਾ ਹੈ ਤਾਂ ਜ਼ਰੂਰ ਕਰਨਾ ਚਾਹੀਦਾ ਹੈ, ਠੀਕ ਹੈ, ਕੋਈ ਡਿਜ਼ੀਜ਼ ਦੇ ਲਈ ਤੁਹਾਨੂੰ ਪ੍ਰਿਸਕ੍ਰਾਈਬ ਕੀਤਾ ਹੈ, ਬਟ ਅਦਰਵਾਈਜ਼ ਬਹੁਤ ਜ਼ਿਆਦਾ ਯੂਜ਼ੇਜ ਦਾ ਕੋਈ ਇੰਨਾ ਫਾਇਦਾ ਨਹੀਂ ਹੈ।
ਜੀ ਜੀ ਸਰ, ਹੋਰ ਕਿਹੜੀ ਚੀਜ਼ ਆ ਜਿਹੜੇ ਲੋਕਾਂ ਨੂੰ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ?
ਦੇਖੋ, ਸਭ ਤੋਂ ਇੰਪੋਰਟੈਂਟ ਚੀਜ਼ ਅਗਰ ਮੈਂ ਇੱਕ ਮੈਸੇਜ ਦੇਣਾ ਚਾਹੂੰਗਾ ਤਾਂ ਇਹ ਹੈ ਕਿ ਅਗਰ ਤੁਹਾਡੇ ਮਾਊਥ ਦੇ ਵਿੱਚ ਇੱਕ ਵੀ ਕੈਵਿਟੀ ਸਟਾਰਟ ਹੋ ਰਹੀ ਹੈ ਤਾਂ ਉਹਨੂੰ ਇਮੀਡੀਏਟਲੀ ਡੈਂਟਿਸਟ ਕੋਲ ਜਾ ਕੇ ਠੀਕ ਕਰਵਾਓ, ਕਿਉਂਕਿ ਜਦੋਂ ਤੁਹਾਡੇ ਮਾਊਥ ਦੇ ਵਿੱਚ ਕੈਵਿਟੀ ਸ਼ੁਰੂ ਹੋ ਰਹੀ ਹੈ ਤਾਂ ਇੱਕ ਉਹ ਜਿਹੜਾ ਮਾਈਕਰੋਬਾਇਓਮ ਹੈ ਤੁਹਾਡੇ ਮਾਊਥ ਦਾ, ਉਹ ਚੇਂਜ ਹੋ ਰਿਹਾ ਹੈ, ਠੀਕ ਹੈ। ਉਹ ਜਿਹੜਾ ਬੈਕਟੀਰੀਆ ਜਿਹੜਾ ਕੈਵਿਟੀ ਕਾਜ਼ ਕਰਦਾ ਹੈ, ਉਹਨੇ ਆਪਣੀ ਕਾਲੋਨੀਜ਼ ਬਣਾਉਣੀਆਂ ਸ਼ੁਰੂ ਕਰਤੀਆਂ। ਸੋ ਉਹਨੂੰ ਉਸੇ ਟਾਈਮ ਤੇ ਟੇਕ ਕੇਅਰ ਕਰੋ, ਉਸੇ ਟਾਈਮ ਤੇ ਡਾਕਟਰ ਕੋਲ ਜਾਓ ਔਰ ਉਹਨੂੰ ਠੀਕ ਕਰਵਾਓ, ਰਾਦਰ then ਆਪਾਂ ਡਿਲੇ ਕਰੀ ਜਾਈਏ। ਸੋ ਨਿਗਲੈਕਟ ਨਾ ਕਰੋ, ਡਿਲੇ ਨਾ ਕਰੋ, ਐਵਰੀ 6 ਮੰਥਸ ਇੱਕ ਚੈੱਕਅਪ ਜ਼ਰੂਰ ਕਰਵਾਓ। ਔਰ ਇੱਕ ਚੀਜ਼ ਬੜੀ ਇੰਪੋਰਟੈਂਟ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ ਕਿ ਪਹਿਲਾਂ ਦੇ ਜ਼ਮਾਨੇ ਦੇ ਵਿੱਚ ਆਪਾਂ ਗਰਾਊਂਡ ਵਾਟਰ ਲੈਂਦੇ ਸੀਗੇ, ਹੈ ਨਾ? ਤੇ ਉਹਦੇ ਵਿੱਚ ਫਲੋਰਾਈਡ ਦਾ ਕੰਟੈਂਟ ਅੱਛਾ ਹਾਈ ਹੁੰਦਾ ਸੀਗਾ। ਫਲੋਰਾਈਡ ਇੱਕ ਪ੍ਰੋਟੈਕਟਿਵ ਲੇਅਰ ਬਣਾਉਂਦਾ ਆਪਣੇ ਇਨੈਮਲ ਦੇ ਉੱਪਰ। ਹੁਣ ਆਪਾਂ ਆਰਓ ਦਾ ਪਾਣੀ ਪੀਣ ਲੱਗੇ ਹਾਂ, ਆਰਓ ਦੇ ਵਿੱਚ ਕੋਈ ਮਿਨਰਲ ਨਹੀਂ ਹੁੰਦਾ। ਸੋ ਉਹਦੇ ਕਰਕੇ ਜਿਹੜੇ ਆਪਣੇ ਟੀਥ ਦੇ ਉੱਪਰ ਇੱਕ ਪ੍ਰੋਟੈਕਟਿਵ ਲੇਅਰਸ ਹੁੰਦੀ ਸੀ ਫਲੋਰਾਈਡ ਦੀ, ਉਹ ਨਹੀਂ ਬਣਦੀ। ਸੋ ਬੱਚਿਆਂ ਦੇ ਲਈ ਆਪਣੇ ਪੇਰੈਂਟਸ ਨੂੰ ਇੱਕ ਮੈਸੇਜ ਜ਼ਰੂਰ ਹੋਏਗਾ ਕਿ ਬੱਚਿਆਂ ਨੂੰ ਫਲੋਰਾਈਡ ਵਾਰਨਿਸ਼ ਜ਼ਰੂਰ ਲਗਵਾਓ, ਉਹ ਟੀਥ ਤੋਂ ਕੈਵਿਟੀਜ਼ ਤੋਂ ਬਚਾਏਗਾ। ਅੱਜ ਦੇ ਦਿਨਾਂ ਦੇ ਵਿੱਚ ਐਟਲੀਸਟ ਇੰਨਾ ਆਪਾਂ ਪ੍ਰੀਵੈਂਸ਼ਨ ਜ਼ਰੂਰ ਕਰ ਸਕਦੇ ਹਾਂ ਕਿ ਫਲੋਰਾਈਡ ਐਪਲੀਕੇਸ਼ਨ ਕਰ ਲਈਏ, ਡੈਂਟਿਸਟ ਕੋਲ ਜਾ ਕੇ ਉਹਨਾਂ ਨੂੰ ਵਾਰਨਿਸ਼ ਲਗਵਾ ਕੇ ਇੱਕ ਇਨੈਮਲ ਨੂੰ ਸਟਰੋਂਗ ਬਣਾਇਆ ਜਾ ਸਕਦਾ ਹੈ।
ਜੀ ਜੀ ਤੇ ਸਰ, ਜਿਵੇਂ ਕਿਹਾ ਕਿ ਆਪਾਂ ਬਾਡੀ ਟੈਸਟ ਕਰਵਾਉਂਦੇ ਆ, ਉਹ ਆਪਾਂ ਇੰਪੋਰਟੈਂਟ ਰੱਖਦੇ ਕਿ ਸਾਲ ਦੇ ਵਿੱਚ ਇੱਕ ਵਾਰ ਤਾਂ ਕਰਵਾਈਏ ਕਰਵਾਈਏ, ਪਰ ਡੈਂਟਿਸਟ ਕੋਲ ਜਾਣਾ ਲੋਕ ਇੰਨਾ ਮਤਲਬ ਜ਼ਰੂਰੀ ਨਹੀਂ ਸਮਝਦੇ। ਪਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਮਤਲਬ ਜਿਵੇਂ ਆਪਾਂ ਬਾਡੀ ਟੈਸਟ ਕਰਵਾਉਂਦੇ ਹਾਂ, ਉਵੇਂ ਡੈਂਟਿਸਟ ਕੋਲ ਜਾਣਾ ਵੀ ਬਹੁਤ ਜ਼ਰੂਰੀ ਹੈ, ਇੱਕ ਵਾਰ ਚੈੱਕਅਪ ਕਰਾਉਣਾ।
ਬਿਲਕੁਲ ਬਿਲਕੁਲ, 100%। ਇਹ ਪਾਰਟ ਆਫ ਤੁਹਾਡਾ ਹੈਲਥ ਰੂਟੀਨ ਹੋਣਾ ਚਾਹੀਦਾ ਹੈ, ਕਿਉਂਕਿ ਇਹ ਹਾਂ, ਇਹ ਚੀਜ਼ ਤੁਹਾਨੂੰ ਬਹੁਤ ਅੱਗੇ ਜਾ ਕੇ ਪੇ ਆਫ ਕਰੇਗੀ।
ਨਿਗਲੈਕਟ ਕਰ ਦਿੰਦੇ ਇਸ ਚੀਜ਼ ਨੂੰ ਥੋੜਾ ਜਿਹਾ, ਇਗਨੋਰ ਕਰਦੇ ਆ। ਜੀ ਜੀ ਤੇ ਬ੍ਰਸ਼ ਤੁਸੀਂ ਕਿਹਾ ਕਿ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ ਹੈ, ਪਰ ਸਰ ਇਹ ਵੀ ਦੱਸ ਦਿਓ ਕਿ ਕਿੰਨੇ ਟਾਈਮ ਕਰਨਾ ਚਾਹੀਦਾ, ਕਿਉਂਕਿ ਕਈ ਲੋਕ ਤਾਂ ਜ਼ਿਆਦਾ ਦੇਰ ਤੱਕ ਲੱਗੇ ਰਹਿੰਦੇ ਕਿ ਅਸੀਂ ਚੰਗੀ ਤਰ੍ਹਾਂ ਸਾਡੇ ਦੰਦ ਸਾਫ਼ ਹੋ ਜਾਣਗੇ, ਕਈ ਥੋੜ੍ਹੀ ਦੇਰ ਹੀ ਕਰਦੇ ਆ।
ਠੀਕ ਹੈ ਨਾ?
ਤੁਹਾਡੇ ਹਿਸਾਬ ਦੇ ਨਾਲ ਕੀ ਟਾਈਮਿੰਗ ਹੋਣੀ ਚਾਹੀਦੀ ਹੈ?
ਦੇਖੋ ਮੈਮ, 1 ਤੋਂ 2 minute is a good time. And ਜਿੱਦਾਂ ਮੈਂ ਕਿਹਾ, ਉਸ ਤੋਂ ਬਾਅਦ ਇੱਕ ਵਾਰ ਇਨਸਪੈਕਸ਼ਨ ਜ਼ਰੂਰ ਕਰੋ ਕਿ ਤੁਹਾਡੇ ਮਾਊਥ ਦੇ ਵਿੱਚ ਕੁਝ ਫੂਡ ਪਾਰਟੀਕਲ ਤਾਂ ਨਹੀਂ ਰਹਿ ਗਿਆ। ਮਾਰਨਿੰਗ, ਈਵਨਿੰਗ। ਈਵਨਿੰਗ ਜ਼ਿਆਦਾ ਜ਼ਰੂਰੀ ਹੈ because ਉਸ ਤੋਂ ਬਾਅਦ ਆਪਾਂ
ਪੂਰਾ ਦਿਨ ਕੁਝ ਖਾਂਦੇ ਆ, ਜੀ ਜੀ।
ਹਾਂ, ਆਪਾਂ ਜਦੋਂ ਇੱਕ ਵਾਰ ਸੌ ਜਾਂਦੇ ਹਾਂ ਤਾਂ ਉਹ ਜੇ ਬੈਕਟੀਰੀਆ ਮਾਊਥ ਦੇ ਵਿੱਚ ਹੈ ਤਾਂ ਉਹਨੂੰ ਬਹੁਤ ਅੱਛਾ ਇੱਕ ਟਾਈਮ ਮਿਲਦਾ ਹੈ।
ਜ਼ਿਆਦਾ ਚਾਂਸਸ ਨੇ ਮਤਲਬ ਰਾਤ ਨੂੰ।
ਜ਼ਿਆਦਾ ਟਾਈਮ ਮਿਲ ਜਾਂਦਾ ਹੈ ਬੈਕਟੀਰੀਆ ਨੂੰ ਔਰ ਇਸ ਲਈ twice a day and more importantly at night. ਰਾਤ ਨੂੰ ਬ੍ਰਸ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ ਸਰ, ਮਸੂੜੇ ਵੀ ਫੁੱਲਦੇ ਆ, ਉਹਦਾ ਕੀ ਕਾਰਨ ਹੈ?
ਜਿਹੜਾ ਪਲਾਕ ਹੈ, ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਪਲਾਕ ਦੀ ਡੈਪੋਜੀਸ਼ਨ ਜਦੋਂ ਹੁੰਦੀ ਹੈ ਆਪਣੇ ਟੀਥ ਦੇ ਉੱਪਰ, ਸੋ ਉਹ ਜਿਹੜੇ ਗਮਸ ਦੇ ਔਰ ਟੀਥ ਦੇ ਜੰਕਸ਼ਨ ਤੇ ਜਦੋਂ ਪਲਾਕ ਦੀ ਡੈਪੋਜੀਸ਼ਨ ਹੁੰਦੀ ਹੈ ਤਾਂ ਉਹਦੇ ਕਰਕੇ ਆਪਣੇ ਜਿਹੜੇ ਗਮਸ ਨੇ ਉਹ ਸਵੈਲਡ ਅਪ ਵੀ ਹੋ ਜਾਂਦੇ ਹੈ, ਉਹਨਾਂ ਦੇ ਵਿੱਚ ਇਨਫਲੇਮੇਸ਼ਨ ਆ ਜਾਂਦੀ ਹੈ ਐਂਡ ਪ੍ਰੋਨ ਟੂ ਬਲੀਡਿੰਗ ਹੋ ਜਾਂਦੇ ਹੈ। ਫਿਰ ਜ਼ਰਾ ਜਿਹਾ ਵੀ ਆਪਾਂ ਬ੍ਰਸ਼ ਕਰਦੇ ਹਾਂ ਤਾਂ ਉਦੋਂ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ। ਸੋ ਉਹਦੇ ਲਈ ਫਿਰ ਉਹੀ ਗੱਲ, ਫਲੋਸਿੰਗ, ਬਰਸ਼ਿੰਗ, ਕਲੀਨਿੰਗ।
ਜੀ, ਇਹ ਵੀ ਚੀਜ਼ਾਂ ਇੰਪੋਰਟੈਂਟ।
ਯੈਸ, ਐਂਡ
ਇੱਕ ਅਕਲ ਜਾੜ ਹੈ ਜੋ ਕਈ ਲੋਕ ਜਾਂਦੇ ਹੀ ਨਹੀਂ ਔਰ ਕਈ ਲੋਕ ਡੈਂਟਿਸਟ ਕੋਲ ਜਾ ਕੇ ਕਢਵਾ ਲੈਂਦੇ ਆ ਅਕਲ ਜਾੜ। ਸਰ, ਇਹ ਜ਼ਰੂਰ ਦੱਸ ਦਿਓ ਦਰਸ਼ਕਾਂ ਨੂੰ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਕਨਫਿਊਜ਼ਨ ਹੈ। ਕਈ ਵਾਰ ਕਹਿੰਦੇ ਆ ਜਾਂਦੀ ਹੈ, ਫੇਰ ਚਲੀ ਜਾਂਦੀ ਹੈ, ਮਤਲਬ ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਚੱਲਦੇ ਸੋਸ਼ਲ ਮੀਡੀਆ ਤੇ।
ਹਾਂਜੀ, ਅਕਲ ਜਾੜ ਦਾ ਦੇਖੋ, ਇੰਡੀਆ ਵਿੱਚ ਜਦੋਂ ਜਿਹੜੇ ਅਸੀਂ ਆਪਣੇ ਪੇਸ਼ੈਂਟ ਦੇ ਵਿੱਚ ਪ੍ਰੋਟੋਕਾਲ ਫੋਲੋ ਕਰਦੇ ਹਾਂ ਕਿ ਜਦੋਂ ਕੋਈ ਉਹ ਪ੍ਰੋਬਲਮ ਦੇਣਾ ਸ਼ੁਰੂ ਕਰਦੀ ਹੈ, ਕਿਉਂਕਿ ਕੀ ਹੈ ਕਿ ਹਰ ਬੰਦੇ ਦਾ ਜੌ ਦਾ ਸਾਈਜ਼ ਡਿਫਰੈਂਟ ਹੈ। ਠੀਕ ਹੈ। ਅਕਲ ਜਾੜ ਇੱਕ 18 ਤੋਂ 20 ਸਾਲ ਦੀ ਏਜ ਤੋਂ ਬਾਅਦ ਆਣਾ ਸ਼ੁਰੂ ਹੁੰਦੀ ਹੈ, ਠੀਕ ਹੈ। ਸੋ ਅਗਰ ਤਾਂ ਉਹ ਬਿਲਕੁਲ ਠੀਕ ਠਾਕ ਇਰਪਟ ਕਰ ਜਾਏ, ਕੋਈ ਪ੍ਰੋਬਲਮ ਨਾ ਦੇ, then it is okay. ਅਗਰ ਉਹ ਕੋਈ, ਕਿਉਂਕਿ ਕਈ ਵਾਰ ਟੇਢੀ ਆ ਰਹੀ ਹੈ, ਕਦੀ ਉਹ ਨਿਕਲ ਨਹੀਂ ਰਹੀ ਪੂਰੀ, ਸੋ ਉਸ ਕੇਸ ਵਿੱਚ ਉਹਨੂੰ ਰਿਮੂਵ ਕਰਵਾਉਣਾ ਜ਼ਰੂਰੀ ਹੁੰਦਾ ਹੈ। ਬਹੁਤ ਸਾਰੇ ਦੇਸ਼ਾਂ ਵਿੱਚ ਕੀ ਕਰਦੇ ਆ, ਉਹ ਪਹਿਲਾਂ ਹੀ ਉਹਨੂੰ ਰਿਮੂਵ ਕਰ ਦਿੰਦੇ ਆ। ਸੋ ਅਗਰ ਤੁਸੀਂ ਆਪਣੇ ਰੂਟੀਨ ਐਗਜ਼ਾਮੀਨੇਸ਼ਨਸ ਕਰਾਉਂਦੇ ਰਹਿੰਦੇ ਹੋ, ਅਗਰ ਤੁਸੀਂ ਡੈਂਟਿਸਟ ਕੋਲ ਰੈਗੂਲਰਲੀ ਜਾਂਦੇ ਰਹਿੰਦੇ ਹੋ, ਤਾਂ ਪੋਟੈਂਸ਼ੀਅਲ ਲੇਟਰ ਔਨ ਕੀ ਪ੍ਰੋਬਲਮ ਅਕਲ ਜਾੜ ਕਰ ਸਕਦੀ ਹੈ ਕਿ ਨਹੀਂ ਕਰ ਸਕਦੀ, ਉਹ ਪਹਿਲਾਂ ਪਤਾ ਚੱਲ ਸਕਦਾ ਹੈ।
ਜੀ ਜੀ ਜੀ, ਜੀ।
ਸੋ ਉਹ ਇਸ ਤੋਂ ਪਹਿਲਾਂ ਕਿ ਉਹ ਕੋਈ ਪ੍ਰੋਬਲਮ ਕ੍ਰੀਏਟ ਕਰੇ, ਉਹਦਾ ਪਹਿਲਾਂ ਹੀ ਸੋਲੂਸ਼ਨ ਟ੍ਰੀਟਮੈਂਟ ਕਰਕੇ ਕੀਤਾ ਜਾ ਸਕਦਾ ਹੈ।
ਪਰ ਕਈ ਲੋਕ ਜਿਵੇਂ ਨਿਗਲੈਕਟ ਕਰਦੇ ਆ, ਨਹੀਂ ਜਾਂਦੇ, ਕੋਈ ਨਹੀਂ ਠੀਕ ਹੋ ਜਾਊਗਾ, ਥੋੜੇ ਦਿਨ ਤੱਕ ਦਰਦ ਰਹਿੰਦਾ ਹੈ, ਉਸ ਤੋਂ ਬਾਅਦ ਕੀ ਪ੍ਰੋਬਲਮਸ ਫੇਸ ਕਰ ਸਕਦੇ ਆ?
ਦੇਖੋ ਮੈਮ, ਡੈਂਟਲ ਦੀਆਂ ਪ੍ਰੋਬਲਮਸ ਦਾ ਨਾ ਕੋਈ ਆਪਣੇ ਆਪ ਠੀਕ ਨਹੀਂ ਹੁੰਦੀ, ਉਹ ਕੋਈ ਨਾ ਕੋਈ ਹੋਰ ਪ੍ਰੋਬਲਮ ਕ੍ਰੀਏਟ ਕਰਦੀ ਕਰਦੀ ਹੈ। ਇਹ ਜਦੋਂ ਜਿਹੜਾ ਡੈਂਟਲ ਦਾ ਡੈਮੇਜ ਵੀ ਹੈ, ਉਹ ਰਿਵਰਸੀਬਲ ਨਹੀਂ ਹੈ, ਠੀਕ ਹੈ ਨਾ? It is irreversible damage. Maximum cases ਦੇ ਵਿੱਚ ਉਹ ਡੈਮੇਜ ਵਾਪਸ ਤੋਂ ਰਿਵਰਸ ਨਹੀਂ ਹੋ ਸਕਦਾ।
ਜੀ ਜੀ
ਸੋ ਇਸ ਲਈ ਅੱਜ ਜਾਓਗੇ ਤਾਂ ਜਲਦੀ ਠੀਕ ਹੋ ਜਾਓਗੇ, ਜਿੰਨਾ ਲੇਟ ਕਰੋਗੇ ਉਨਾ ਕੰਮ ਜ਼ਿਆਦਾ ਖਰਾਬ ਹੁੰਦਾ ਜਾਏਗਾ।
ਜੀ ਸਰ, ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਦਰਸ਼ਕਾਂ ਨੂੰ?
ਦੇਖੋ, ਮੇਨ ਤਾਂ ਮੈਨੂੰ ਸਭ ਤੋਂ ਜ਼ਿਆਦਾ ਦੁੱਖ ਉਦੋਂ ਹੁੰਦਾ ਜਦੋਂ ਬੱਚਿਆਂ ਦੇ ਦੰਦਾਂ ਦੇ ਵਿੱਚ ਕੈਵਿਟੀਜ਼ ਜ਼ਿਆਦਾ ਹੁੰਦੀਆਂ। ਸੋ ਇੱਕ ਮੈਸੇਜ ਸਾਰੇ ਪੇਰੈਂਟਸ ਨੂੰ ਤੇ ਟੀਚਰਸ ਨੂੰ ਵੀ, ਮੈਂ ਸਕੂਲਸ ਵਿੱਚ ਵੀ ਦੇਖਦਾ, ਉਹ ਦੇਖ ਕੇ ਬੜੀ ਹੈਰਾਨੀ ਹੁੰਦੀ ਹੈ ਕਿ ਆਪਾਂ ਸਕੂਲਸ ਵਿੱਚ ਵੀ ਬੱਚਿਆਂ ਨੂੰ ਰਿਵਾਰਡ ਦੇ ਵਿੱਚ ਟੋਫੀਜ਼ ਔਰ ਚਾਕਲੇਟ ਦਿੰਦੇ ਰਹਿੰਦੇ ਹਾਂ। ਸੋ ਇਹ ਚੀਜ਼ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ। ਹੁਣ ਆਪਾਂ ਆਪਣੇ ਬੱਚਿਆਂ ਨੂੰ ਰਿਵਾਰਡ ਕਰਨ ਲਈ ਚਾਕਲੇਟ, ਟੋਫੀਜ਼ ਨਾ ਦਈਏ। ਉਹਨਾਂ ਦੇ ਦੰਦਾਂ ਨੂੰ ਵੀ ਖਰਾਬ ਕਰ ਰਹੀ ਹੈ, ਉਹਨਾਂ ਦੀ ਬਾਡੀ ਨੂੰ ਵੀ ਖਰਾਬ ਕਰ ਰਹੀ ਹੈ। ਸੋ ਇਸ ਚੀਜ਼ ਤੋਂ ਪਰਹੇਜ਼ ਕਰੀਏ, ਇਸ ਚੀਜ਼ ਤੋਂ ਅੱਗੇ ਵਧੀਏ ਹੁਣ ਕਿ ਸ਼ੂਗਰ ਦੀ ਇਨਟੇਕ ਹੈ, ਉਹ ਆਪਣੀ ਬਾਡੀ ਲਈ ਵੀ ਖਰਾਬ ਹੈ, ਦੰਦਾਂ ਲਈ ਵੀ ਖਰਾਬ ਹੈ। ਸੋ ਕੋਈ ਹੋਰ ਚੀਜ਼ ਨਾਲ ਉਹਨਾਂ ਨੂੰ ਰਿਵਾਰਡ ਕਰੀਏ। ਇਹ ਇੱਕ ਚੇਂਜ ਲੈ ਕੇ ਆਵਾਂਗੇ ਤਾਂ ਆਪਣੀ ਫਿਊਚਰ ਜਨਰੇਸ਼ਨ ਦੇ ਦੰਦ ਕਾਫੀ ਬੈਟਰ ਰਹਿਣਗੇ। ਸੋ ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹੁੰਦਾ ਕਿ ਅੱਜਕੱਲ ਪੇਰੈਂਟਸ ਬੱਚਿਆਂ ਨੂੰ ਸਕਰੀਨ ਟਾਈਮ ਬਹੁਤ ਦਿੰਦੇ ਆ। ਖਾਣਾ ਖਿਲਾਣਾ ਹੈ ਤਾਂ ਸਕਰੀਨ ਔਨ ਕਰ ਦੇਣੀ ਹੈ। ਹੁਣ ਬੱਚਿਆਂ ਨੂੰ ਲਾਲਚ ਹੁੰਦਾ ਹੈ ਸਕਰੀਨ ਨੂੰ ਦੇਖਣ ਦਾ। ਸੋ ਬੱਚੇ ਕੀ ਕਰਦੇ ਨੇ, ਉਹ ਪਾਊਚਿੰਗ ਕਰਦੇ ਰਹਿੰਦੇ, ਫੂਡ ਨੂੰ ਮੂੰਹ ਦੇ ਵਿੱਚ ਇਕੱਠਾ ਕਰਦੇ ਰਹਿੰਦੇ ਆ ਸਕਰੀਨ ਦੇਖਣ ਦੇ ਮਾਰੇ।
ਜੀ ਜੀ ਜੀ
ਸੋ ਉਹਦੇ ਨਾਲ ਕੰਟੈਕਟ ਟਾਈਮ ਬੜਾ ਵੱਧ ਜਾਂਦਾ ਹੈ ਟੀਥ ਦਾ ਫੂਡ ਦੇ ਨਾਲ। ਉਸ ਕੇਸਿਸ ਦੇ ਵਿੱਚ ਕੀ ਹੁੰਦਾ ਹੈ ਕਿ ਕੈਵਿਟੀਜ਼ ਬਹੁਤ ਜ਼ਿਆਦਾ ਵੱਧ ਜਾਂਦੀਆਂ ਬੱਚਿਆਂ ਦੀਆਂ ਔਰ ਮਲਟੀਪਲ ਟੀਥ ਤੇ ਕੈਵਿਟੀਜ਼ ਹੋ ਜਾਂਦੀ ਹੈ। ਉਹ that is very difficult for the kid also, for the parents also and for the dentist also, obviously. ਠੀਕ ਹੈ ਨਾ? ਸੋ ਸਕਰੀਨ ਟਾਈਮ ਦੇ ਨੂੰ ਪਲੀਜ਼ ਘਟਾਓ। ਆਪਣਾ ਬੱਚਿਆਂ ਨੂੰ ਖਾਣਾ ਖਿਲਾਉਣ ਵੇਲੇ ਦੇਖੋ ਕਿ ਉਹ ਪ੍ਰੋਪਰਲੀ ਫੂਡ ਚਿਊ ਕਰ ਰਹੇ ਕਿ ਨਹੀਂ ਕਰ ਰਹੇ, ਜਾਂ ਮੂੰਹ ਦੇ ਵਿੱਚ ਪਾਊਚ ਨਾ ਕਰਨ। That is very dangerous for the teeth.
ਔਰ ਸਰ, ਬ੍ਰਸ਼ ਕਿੰਨੇ ਟਾਈਮ ਬਾਅਦ ਮਤਲਬ ਨਿਊ ਲੈਣਾ ਚਾਹੀਦਾ, ਰਿਪਲੇਸ ਕਰਨਾ ਚਾਹੀਦਾ ਤੁਹਾਡੇ ਹਿਸਾਬ ਨਾਲ, ਮੰਥ ਕੀ ਹੋਰ?
ਦੇਖੋ, ਇੱਕ ਵਿਜ਼ੂਅਲ ਇਨਸਪੈਕਸ਼ਨ ਆਪਣੇ ਬ੍ਰਸ਼ ਦੀ ਕਰੋ। ਜਦੋਂ ਤੁਹਾਡੇ ਬ੍ਰਸ਼ ਦੇ ਬ੍ਰਿਸਲ ਤੁਹਾਨੂੰ ਲੱਗ ਰਿਹਾ ਕਿ ਖਰਾਬ ਹੋ ਗਏ, ਚੇਂਜ ਕਰ ਦਿਓ।
ਵੈਸੇ ਟਾਈਮਿੰਗ ਦਾ ਕੁਝ ਨਹੀਂ ਹੈ, ਖੁਦ ਤੇ ਦੇਖ?
ਡਿਪੈਂਡ ਕਰਦਾ ਜੀ ਯੂਜ਼ੇਜ ਤੇ। ਹਰ ਬੰਦੇ ਦੀ ਯੂਜ਼ੇਜ ਅਲੱਗ ਹੁੰਦੀ ਹੈ। ਕੋਈ ਬਹੁਤ ਪਿਆਰ ਪਿਆਰ ਨਾਲ ਯੂਜ਼ ਕਰਦਾ ਹੈ, ਕੋਈ ਬਹੁਤ ਜ਼ਿਆਦਾ ਜ਼ੋਰ ਲਗਾ ਲਗਾ ਕੇ ਯੂਜ਼ ਕਰਦੇ ਹੈ। ਸੋ I would say ਕਿ ਅ ਮੰਥ ਔਰ ਟੂ, ਉਸ ਤੋਂ ਬਾਅਦ ਤੁਸੀਂ, but main is visual inspection. ਅਗਰ ਤੁਹਾਨੂੰ ਲੱਗ ਰਿਹਾ ਬ੍ਰਿਸਲਸ ਉਹਦੇ ਖਰਾਬ ਹੋ ਰਹੇ, ਉਹਨੂੰ ਚੇਂਜ ਕਰ ਲੈਣਾ ਚਾਹੀਦਾ।
Thank you sir. ਤਾਂ ਇਹ ਇਹ ਗੱਲਬਾਤ ਕੀਤੀ ਹੈ ਸਰ ਦੇ ਨਾਲ ਔਰ ਜ਼ਿਆਦਾਤਰ ਸਾਰੀ ਕੁਐਰੀ ਸਰ ਦੇ ਵੱਲੋਂ ਦੱਸ ਦਿੱਤੀ ਗਈ ਹੈ। ਪਰ ਜਿਸ ਤਰ੍ਹਾਂ ਮੇਨ ਇਹ ਗੱਲ ਹੈ ਕਿ ਜਿਸ ਤਰ੍ਹਾਂ ਆਪਾਂ ਬਾਡੀ ਦਾ ਚੈੱਕਅਪ ਕਰਵਾਉਣ ਦੇ ਲਈ ਹਰ ਸਾਲ ਦੇ ਵਿੱਚ ਇੱਕ ਟਾਈਮ ਰੱਖਦੇ ਹਾਂ, ਇੱਕ ਵਾਰ ਜ਼ਰੂਰ ਕਰਵਾਉਂਦੇ ਹਾਂ, ਉਵੇਂ ਡੈਂਟਿਸਟ ਕੋਲ ਜਾਣਾ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ, ਡੈਂਟਲ ਚੈੱਕਅਪ ਕਰਵਾਉਣਾ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਬਹੁਤ ਸਾਰੀ ਕੁਐਰੀਜ਼ ਸੋਲਵ ਹੋ ਚੁੱਕੀ ਹੈ। ਅਜਿਹੀ ਹੋਰ ਵਧੇਰੀ ਅਪਡੇਟਸ ਲਈ ਵੀਡੀਓਜ਼ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਹਰਸ਼ ਕੌਰ।